ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਥੋੜ੍ਹੇ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਬਣਾਈ ਗਈ ਸੀ ਆਪਣੇ ਵੱਲੋਂ ਤੇ ਨਗਰ ਪੰਡੋਰੀ ਦੇ ਚਰਨਜੀਤ ਸਿੰਘ ਜੀ ਟੀਟਾ, ਜਿਹੜਾ ਲਗਾਤਾਰ ਮੀਂਹ ਪੈਣ ਕਾਰਨ ਉਹਨਾਂ ਦਾ ਘਰ ਨੁਕਸਾਨਿਆ ਗਿਆ, ਕੰਧਾਂ ਨੂੰ ਤਰੇੜਾਂ ਆਈਆਂ ਤੇ ਬਹੁਤ ਸਾਰਾ ਯਾਨੀ ਕਿ ਨੁਕਸਾਨ ਹੋ ਗਿਆ ਉਹਨਾਂ ਦਾ। ਤੇ ਉਹਨਾਂ ਲਈ ਪਹਿਲੀ ਸੇਵਾ ਪਹੁੰਚੀ ਹੈ ਜੀ ਆਪਣੇ ਕਲੱਬ ਕੋਲ। ਬਹੁਤ ਹੀ ਸਤਿਕਾਰਯੋਗ ਜਗਰਾਜ ਸਿੰਘ ਜੀ ਸਪੇਨ ਵਾਲੇ ਅਤੇ ਕਿਰਪਾਲ ਸਿੰਘ ਜੀ ਸੁਪੁੱਤਰ ਮਹਿੰਦਰ ਸਿੰਘ ਜੀ ਪ੍ਰਾਪਰਟੀ ਡੀਲਰ, ਜਿਹੜਾ ਉਹਨਾਂ ਦਾ ਟਰੱਸਟ ਬਣਾਇਆ ਹੋਇਆ ਹੈ, ਜੋ ਆਪਣੇ ਨਗਰ ਦੇ ਵਿੱਚ ਰਾਸ਼ਨ ਵੰਡ ਪ੍ਰਣਾਲੀ ਵੀ ਚੱਲ ਰਹੀ ਹੈ, ਉਹ ਵੀ ਉਹਨਾਂ ਦੇ ਥਰੂ ਹੀ ਚੱਲ ਰਹੀ ਹੈ। ਸੋ ਉਹਨਾਂ ਵੱਲੋਂ ਇਸ ਪਰਿਵਾਰ ਦੇ ਲਈ ਪਹਿਲੀ ਸੇਵਾ ਭੇਜੀ ਗਈ ਹੈ ਜੀ 20 ਬੋਰੀਆਂ ਸੀਮੈਂਟ ਦੀਆਂ। ਚਰਨਜੀਤ ਸਿੰਘ ਜੀ ਟੀਟਾ, ਜੋ ਉਹਨਾਂ ਦਾ ਘਰ ਨੁਕਸਾਨਿਆ ਗਿਆ ਸੀ ਜੀ, ਉਸ ਵਾਸਤੇ ਜਗਰਾਜ ਸਿੰਘ ਜੀ ਸਪੇਨ ਵਾਲੇ ਅਤੇ ਕਿਰਪਾਲ ਸਿੰਘ ਜੀ ਸੁਪੁੱਤਰ ਮਹਿੰਦਰ ਸਿੰਘ ਜੀ ਪ੍ਰਾਪਰਟੀ ਡੀਲਰ, ਜੋ ਉਹਨਾਂ ਦਾ ਟਰੱਸਟ ਬਣਾਇਆ ਹੋਇਆ ਹੈ, ਉਸ ਟਰੱਸਟ ਵੱਲੋਂ 20 ਬੋਰੀਆਂ ਸੀਮੈਂਟ ਦੀਆਂ ਭੇਜੀਆਂ ਗਈਆਂ ਪਰਿਵਾਰ ਦੇ ਲਈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਆ ਵੀ ਇਹ ਜਿਹੜੀ ਅਮਾਊਂਟ ਆ ਸੀਮੈਂਟ ਦੀ, ਉਹ ਆਪਣੇ ਜਿਹੜੇ ਸਿੰਗਾਰਾ ਸਿੰਘ ਜੌਹਲ ਆ ਸੀਮੈਂਟ ਸਟੋਰ ਵਾਲੇ, ਉਹਨਾਂ ਕੋਲ ਜਮ੍ਹਾਂ ਕਰਵਾ ਦਿੱਤੀ ਗਈ ਆ ਤੇ ਜਦੋਂ ਤੁਹਾਡਾ ਕੰਮ ਸ਼ੁਰੂ ਹੋ ਗਿਆ ਤਾਂ ਤੁਸੀਂ ਉੱਥੋਂ 20 ਬੋਰੀਆਂ ਜਦੋਂ ਮਰਜ਼ੀ ਚੱਕ ਸਕਦੇ ਹੋ ਜੀ। ਤੇ ਬੇਨਤੀ ਆ ਵੀ ਤੁਹਾਡੀਆਂ ਜਿਹੜੀ ਸੀਮੈਂਟ ਦੀਆਂ ਬੋਰੀਆਂ ਨੇ, ਉਹ ਸਿੰਗਾਰਾ ਸਿੰਘ ਜੌਹਲ ਉਹਨਾਂ ਦੇ ਗ੍ਰਹਿ ਵਿਖੇ ਪਈਆਂ ਨੇ, ਜਦੋਂ ਮਰਜ਼ੀ ਚੱਕ ਲਿਆਇਓ ਜੀ।
ਬਾਕੀ ਜਿਹੜੇ ਹੋਰ ਵੀਰ ਭਾਈ ਤਿਲ ਫੁੱਲ ਜਿੰਨੀ ਵੀ ਸਹਾਇਤਾ ਕਰਨੀ ਚਾਹੁੰਦੇ ਹੋ, ਕਿਉਂਕਿ ਗਰੀਬ ਬੰਦੇ ਦਾ ਤਾਂ ਇਹ ਹੁੰਦਾ ਵੀ ਉਹਨੂੰ ਸੰਗਤ ਤੋਂ ਆਸ ਹੁੰਦੀ ਹੈ, ਸੰਗਤ ਬਹੁਤ ਵੱਡੀ ਹੁੰਦੀ ਆ। ਤੇ ਜਿੰਨਾ ਵੀ ਤੁਸੀਂ ਬਾਹਰ ਬੈਠੇ ਹੋ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਤਿਲ ਫੁੱਲ ਥੋੜ੍ਹਾ ਥੋੜ੍ਹਾ ਕਰਕੇ ਵੀ ਆਪਾਂ ਜਿਹੜੀ ਉਹਦੀ ਘਰ ਦੀ ਜਿਹੜੀ ਮੁਰੰਮਤ ਹੋ ਸਕੇ, ਕਿ ਆਪਦਾ ਬੈਠਣ ਜੋਗਾ ਹੋ ਜਾਵੇ ਦੁਬਾਰੇ ਬੰਦਾ।
ਹਾਂਜੀ, ਬਾਕੀ ਹਰਦੀਪ ਸਿੰਘ ਮਰਾੜੇ, ਉਹਨਾਂ ਦੀ ਵੀਡੀਓ ਬਣਾਈ ਗਈ ਸੀ। ਉਹਦੇ ਲਈ ਬੇਨਤੀ ਹੈ ਕਿ ਉਹਨਾਂ ਨੇ ਨਾ ਆਪਣੇ ਘਰ ਦੇ ਉਹ ਜਿਹੜੇ ਸਾਰੀਆਂ ਛੱਤਾਂ ਨੇ ਉਹਦੇ ਉੱਤੇ ਫਰਸ਼ ਲਾਉਣਾ ਗਾ ਤੇ ਬਹੁਤਾ ਨਹੀਂ, ਜਿੰਨਾ ਹੋ ਸਕੇ ਥੋੜ੍ਹੇ ਤੋਂ ਥੋੜ੍ਹਾ ਨਾ, ਜਾਣੀ ਉਹਨਾਂ ਲਈ ਵੀ ਜ਼ਰੂਰ ਦਸਵੰਧ ਕੱਢਿਓ, ਕਿਉਂਕਿ ਉਹਨਾਂ ਨੇ ਜਿਹੜੇ ਘਰ ਦੇ ਸਾਰੀਆਂ ਛੱਤਾਂ ਉੱਤੇ ਫਰਸ਼ ਲਾਉਣਾ ਜੀ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।